ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਅੱਜ ਮੈਂ ਤੁਹਾਨੂੰ ਇੱਕ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਦਰਸ਼ਨੇ ਕਰਾਉਣ ਲੱਗਿਆ ਜਿਸ ਨੂੰ ਕਿ 6ਵੇਂ ਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹੈ ਸੋ ਆਜੋ ਫਿਰ ਚੱਲਦੇ ਹਾਂ ਰਾਉਣਾ ਤੁਹਾਨੂੰ ਦਰਸ਼ਨ ਇਸ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਸੋ ਵੀਡੀਓ ਨੂੰ ਐਂਡ ਤੋ ਕਰ ਜ਼ਰੂਰ ਦੇਖਣਾ ਤੇ ਇਥੋਂ ਦੇ ਇਤਿਹਾਸ ਬਾਰੇ ਵੀ ਜਾਣਕਾਰੀ ਹਾਸਲ ਕਰਨਾ ਸੋ ਚਲੋ ਫਿਰ ਦੱਸਦਾ ਤੁਹਾਨੂੰ ਇਸ ਗੁਰੂ ਘਰ ਦੇ ਇਤਿਹਾਸ ਬਾਰੇ ਇਹ ਹੈ ਜੀ ਇਤਿਹਾਸ ਗੁਰਦੁਆਰਾ ਸ੍ਰੀ ਚਸ਼ਮਾ ਸਾਹਿਬ ਇਹ ਗੁਰਦੁਆਰਾ ਸਾਹਿਬ ਜਿਲ੍ਹਾ ਫਤਿਹਗੜ ਸਾਹਿਬ ਦੇ ਪਿੰਡ ਸਲਾਣਾ ਵਿਖੇ ਸਥਾਪਿਤ ਹੈ ਇਸ ਬੋਰਡ ਉੱਤੇ ਲਿਖਿਆ ਹੋਇਆ ਇਸ ਗੁਰੂ ਘਰ ਦਾ ਇਤਿਹਾਸ ਅੱਗੇ ਚੱਲ ਕੇ ਤੁਹਾਨੂੰ ਇਤਿਹਾਸ ਵੀ ਦੱਸੂੰਗਾ ਇਸ ਗੁਰਦੁਆਰਦਾ ਤੇ ਇਹਦਾ ਵਰਦਲਾ ਸਾਹਿਬ ਦੀ ਇਮਾਰਤ ਹੈ ਤੇ 메ਨ 게ਟ ਤੇ 메ਨ 게ਟ ਦੇ ਕੱਦੇ ਇੱਥੇ ਇੱਕ ਹੋਰ ਬੋਰਡ ਲੱਗਿਆ ਹੋਇਆ ਜਿਹਦੇ ਉੱਪਰ ਉੱਤੇ ਵੀ ਇਸ ਗੁਰਦੁਆਰਦਾ ਇਤਿਹਾਸ ਲਿਖਿਆ ਹੋਇਆ ਹੈ ਸੋ ਤੁਹਾਨੂੰ ਹੁਣ ਇਸ ਗੁਰੂ ਘਰ ਦੇ ਤੇ ਇਸ ਬਾਰੇ ਦੱਸਦਾ ਮੇਰੀ ਪੀੜ ਦੇ ਮਾਲਕ ਪਾਤਸ਼ਾਹੀ 6ਵੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇਤੇ ਆਸਮਾਣ ਤੋਂ ਸਾਹਿਬ ਇਹ ਗੁਰੂ ਘਰ ਜਦੋਂ ਗੁਰੂ ਜੀ 17 ਭਗਣ 1688 ਬਿਕਰਮੀ ਨੂੰ ਗੁਰੂ ਜੀ ਕਾਂਗੜੇ ਤੋਂ ਚੱਲ ਕੇ ਮੱਲੋਂ ਕੇ ਸ਼ਪਾਰ ਰੁੜਕਾ ਰਾੜਾ ਸਾਹਿਬ ਤੇ ਪਿੰਡ ਗਿੱਦੜੀ ਵਿੱਚ ਹੁੰਦੇ ਹੋਏ 22 ਬਸਾਖ 1600 ਥਾਸੀ ਦੇ ਕਰਮੇ ਨੂੰ ਪਿੰਡ ਕੜਾਰੀ ਪੂਜੇ ਸਨ ਉੱਥੇ ਬਾਬੇ ਸੂਰਤੀ ਨਾਲ ਰਿਸ਼ਤੇਦਾਰੀ ਹੋਣ ਕਾਰਨ ਗੁਰੂ ਜੀ ਨੇ ਇੱਥੇ 45 ਦਿਨ ਬਤਾਏ ਆਪਣੇ ਬਾਬਾ ਸੂਰਤੀਆਂ ਨੂੰ 52 ਕਲੀਆਂ ਵਾਲਾ ਚੋਲਾ ਸਾਹਿਬ 52 ਕਲੀਆਂ ਵਾਲਾ ਚੋਲਾ ਸਾਹਿਬ ਇੱਕ ਪੈਰਾਂ ਦਾ ਜੋੜਾ ਅਤੇ ਸੁਨਹਿਰੀ ਖਰਮਬਾਲੀ ਬੋਤੀ ਨਿਸ਼ਾਨੀ ਵਜੋਂ ਬਾਬਾ ਜੀ ਨੂੰ ਭੇਟ ਕੀਤੀ ਹੈ ਜੋ ਅੱਜ ਵੀ ਪਿੰਕ ਕਡਾਣੀ ਦੇ ਗੁਰਦੁਆਰਾ ਸਾਹਿਬ ਦੇਤੇ ਮੇਜੂਧ ਹਨ ਸੋ ਕਿਸੇ ਜਿਹੜਾ ਇਸ ਗੁਰੂ ਘਰ ਬਾਰੇ ਵੀ ਤੁਹਾਨੂੰ ਦੱਸਾਂਗਾ ਇੱਥੇ ਦੇ ਇਤਿਹਾਸ ਬਾਰੇ ਤੇ ਉਸ ਗੁਰੂ ਘਰ ਦੇ ਦਰਸ਼ਨ ਵੀ ਕਰਾਵਾਂਗਾ ਸੋ ਗੁਰੂ ਜੀ ਪਿੰਡ ਕਡਾਣੀ ਤੋਂ ਤਮੋਟ ਚਕੋਹੀ ਇਕੜਾ ਹੁੰਦੇ ਹੋਏ ਇਸ ਹਸਤਾਨ ਚਸ਼ਮਸੇਦ ਕੇ ਪਹੁੰਚੇ ਇਹ ਇੱਥੇ ਆਪ ਦੇ ਘੋੜੇ ਦਾ ਪਾਉੜ ਮਾਰ ਕੇ ਜਲ ਪ੍ਰਗਟ ਕੀਤਾ ਸੀ ਜੋ ਜਲ ਆਪ ਨੇ ਆਪਣੀਆਂ ਫੌਜਾਂ ਨੂੰ ਸਿਕਾਇਆ ਜੋ ਹੁਣ ਤੱਕ ਚਸਮੇ ਦੇ ਰੂਪ ਵਿੱਚ ਪ੍ਰਗਟ ਹੈ ਇੱਥੋਂ ਹੀ ਆਪ ਜੀ ਪਿੰਡ ਸੌਂਟੀ ਪਹੁੰਚੇ ਜਿੱਥੇ ਆਪਨੇ ਪਹਿਲੀ ਪਾਸਾਈ ਦੇ ਬਚਨਾਂ ਦੇ ਅਨਸਾਰ ਕੁੱਤੇ ਦੇ ਸੂਰ ਦੀ ਮੁਕਤੀ ਕੀਤੀ ਸੋਸ ਗੁਰੂ ਘਰ ਦੇ ਵੀ ਤੁਹਾਨੂੰ ਕਿਸੇ ਦਾ ਦਰਸ਼ਨ ਕਰਾਵਾਂਗਾ ਸੋ ਇਹ ਹੈਗਾ ਜੀ ਦਰਬਾਰ ਸਾਹਿਬ ਬਹੁਤ ਹੀ ਖੂਬਸੂਰਤ ਦਰਬਾਰ ਸਾਹਿਬ ਬਣਿਆ ਹੋਇਆ ਸੋ ਆਪ ਜੀ ਆ ਕੇ ਦਰਸ਼ਨ ਜ਼ਰੂਰ ਕਰਨਾ ਹੈ ਤੇ ਇਤਿਹਾਸ ਬਾਰੇ ਵੀ ਜ਼ਰੂਰ ਜਾਣਨਾ ਬਾਜੀ ਧੋਰਾ ਸਾਹਿਬ ਤੇ ਸਾਹਮਣੇ ਲੱਗੀ ਹੋਈ ਹੈ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਤਸਵੀਰ ਸੋ ਆਜੋ ਤੁਹਾਨੂੰ ਹੁਣ ਕਰਾਵਾਂ ਦਰਸ਼ਨ ਸ੍ਰੀ ਚਸ਼ਮਾ ਸਾਹਿਬ ਦੇ ਜਿੱਥੇ ਘੋੜੇ ਦਾ ਗੁਰੂ ਜੀ ਨੇ ਪਾੜ ਮਾਰਾ ਕੇ ਜਾਂਦਾ ਸੋਮਾ ਪ੍ਰਗਟ ਪ੍ਰਗਟ ਕੀਤਾ ਸੀ ਸੋ ਇਹ ਰਸਤਾ ਉਸੇ ਇੱਕਾ ਸੋਮਾ ਸਾਹਿਬ ਵੱਲ ਨੂੰ ਜਾਂਦਾ ਏ ਸਵਾਰੜੇ ਦਾੜੇ ਬਹੁਤ ਹੀ ਹਰੇ ਆਲਸੀ ਬਹੁਤ ਹੀ ਹਰੇ ਭਰੇ ਬੂਟੇ ਲੱਗੇ ਹੋਏ ਨੇ ਤੇ ਸਾਹਮਣੇ ਇੱਕ ਹਰਲਟੀ ਵੀ ਲਗਾਈ ਗਈ ਆ ਸੋ ਇੱਥੇ ਵੀ ਲਿਖਿਆ ਆ ਵੀ ਇਧਰਲੇ ਪਾਸੇ ਹੈਗਾ ਚਸ਼ਮਾ ਸਾਹਿਬ ਸੋ ਸਾਹਮਣੇ ਬਿਲਕੁਲ ਚਸ਼ਮਾ ਸਾਹਿਬ ਦੇ ਦਰਸ਼ਨ ਹੋ ਰਹੇ ਨੇ ਸੋਕਾ ਵੀ ਨੀਵੀਂ ਜਗ੍ਹਾ ਤੇ ਇਹ ਚਸ਼ਮਾ ਸਾਹਿਬ ਸਿਸ਼ੋ ਬਤਾ ਸੋ ਇਹਦੀ ਇਸ ਗੁਰਦਵਾਰੇ ਦਾ ਇਤਿਹਾਸ ਸੋ ਜੇ ਵੱਧ ਘਟ ਕੋਈ ਬੋਲਿਆ ਗਿਆ ਹੋਵੇ ਤਾਂ ਤਾਂ ਕਿਰਪਾ ਕਰਕੇ ਮਾਫ ਕਰਨਾ ਸੋ ਫੇਰ ਕਿ ਹੋ ਦੇਣਾ ਕਿਸੇ ਹੋਰ ਗੁਰੂ ਘਰੋਂ ਸਾਹਿਬ ਦੇ ਜੋ ਇਤਿਹਾਸ ਗੁਰਦਵਾਰਾ ਸਾਹਿਬ ਹੋਵੇਗਾ ਅਹੁਦੇ ਦਰਸ਼ਨ ਕਰਾਵਾਂਗਾ। ਸੋ ਕਿਰਪਾ ਕਰਕੇ ਲਾਇਕ ਸ਼ੇਅਰ ਤੇ ਕਮੈਂਟ ਜਰੂਰ ਕਰਕੇ ਜਾਣਾ ਜੀ। ਸ਼ੁਕਰੀਆ ਧੰਨਵਾਦ ਜੀ।